ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਆਪਣੇ ਨਗਰ ਦੀ ਸਾਰੀ ਨਗਰ ਪੰਚਾਇਤ ਅਤੇ ਜਿਹੜੀਆਂ ਦੋ ਕਿਸਾਨ ਯੂਨੀਅਨਾਂ ਬਣੀਆਂ ਉਹਨਾਂ ਵੱਲੋਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਜੋ ਕਿ ਆਪਣੇ ਪਿੰਡ ਪਿੰਡ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਆ, ਉਹਨਾਂ ਦੇ ਮਤੇ ਪਾਉਣ ਵਾਸਤੇ ਹੁਣ 4 ਵਜੇ ਦਾ ਜੋ ਟਾਈਮ ਦਿੱਤਾ ਸੀਗਾ, ਸੁਬਾਹ ਵੀ ਇਹ ਬੇਨਤੀ ਕੀਤੀ ਸੀ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਨਵੇਂ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਨਗਰ ਪੰਚਾਇਤ ਨਗਰ ਦੇ ਮੋਹਤਬਰ ਸੱਜਣ ਉੱਥੇ ਹਾਜ਼ਰ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਨਵੇਂ ਪੰਚਾਇਤ ਘਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਹਾਲਾਤਾਂ ਤੋਂ ਜਾਣੂ ਹੋ, ਜਿਵੇਂ ਪਿੱਛੇ ਜਿਹੇ ਹੁਸ਼ਿਆਰਪੁਰ ਦੇ ਵਿੱਚ ਕਿਸੇ ਪ੍ਰਵਾਸੀ ਵੱਲੋਂ ਛੋਟੇ ਜਿਹੇ ਬੱਚੇ ਦਾ ਗਲਾ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਜਿਹੜੀ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੂੰ ਹਰ ਰੋਜ਼ ਦਿਨ ਬ ਦਿਨ ਅੰਜਾਮ ਦਿੱਤਾ ਜਾਂਦਾ ਹੈ ਪ੍ਰਵਾਸੀ ਮਜ਼ਦੂਰਾਂ ਵੱਲੋਂ। ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਹੈ, ਨਗਰ ਪੰਚਾਇਤ ਅਤੇ ਦੋਹੇ ਕਿਸਾਨ ਯੂਨੀਅਨਾਂ, ਨਗਰ ਦੇ ਮੋਹਤਬਰ ਸੱਜਣ ਆਪਣੇ ਪੰਚਾਇਤ ਘਰ ਦੇ ਵਿੱਚ ਹਾਜ਼ਰ ਪਹੁੰਚ ਚੁੱਕੇ ਆ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਇਹੋ ਜਿਹੀ ਜਿਹੜੀ ਘਟਨਾ ਉਹਨੂੰ ਅੱਗੇ ਵਾਸਤੇ ਕੋਈ ਹੋਰ ਅੰਜਾਮ ਨਾ ਦੇਵੇ, ਉਦੋਂ ਪਹਿਲਾਂ ਪਹਿਲਾਂ ਮੌਕਾ ਜਿਹੜਾ ਸਾਂਭ ਲਿਆ ਜਾਵੇ। ਸੋ ਬੇਨਤੀ ਹੈ ਭਾਈ, ਜਲਦੀ ਤੋਂ ਜਲਦੀ ਆਵਾਜ਼ ਸੁਣਦਿਆਂ ਸਾਰ ਆਪਣੇ ਨੂੰ ਗਹਿਰੀ ਭਾਗੀ ਜੋ ਨਵਾਂ ਪੰਚਾਇਤ ਘਰ ਬਣੇ ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਤਾਂ ਜੋ ਸਾਰੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਮਤਾ ਪਾਇਆ ਜਾ ਸਕੇ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬਠਿੰਡਾ ਜ਼ਿਲ੍ਹੇ ਦੇ ਪਿੰਡ ਗਹਿਰੀ ਦੇਵੀ ਨਗਰ ਵਿਖੇ, ਗਹਿਰੀ ਜਿਸ ਨੂੰ ਗਹਿਰੀ ਭਾਗੀ ਕਹਿੰਦੇ ਹਨ, ਉਸ ਦੇ ਵਿੱਚ ਵੀ ਪਿੰਡ ਦੇ ਵਿੱਚ ਹੋ ਗਈ ਅਨਾਉਂਸਮੈਂਟ ਅਤੇ ਪੰਚਾਇਤ ਵੱਲੋਂ ਪਾ ਦਿੱਤਾ ਗਿਆ ਮਤਾ, ਨਹੀਂ ਰਹਿਣ ਦਿੱਤੇ ਜਾਣਗੇ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ। ਜਿੱਥੇ ਪ੍ਰਵਾਸੀ ਮਜ਼ਦੂਰਾਂ ਤੇ ਕ੍ਰਾਈਮ ਦੇ ਵੱਧ ਰਹੇ ਕ੍ਰਾਈਮ ਦੇ ਇਲਜ਼ਾਮ ਲਗਾਤਾਰ ਲੱਗ ਰਹੇ ਹਨ ਅਤੇ ਉਸ ਨੂੰ ਲੈ ਕੇ ਹੁਣ ਪਿੰਡ-ਪਿੰਡ ਦੇ ਵਿੱਚ ਮਤੇ ਪੈ ਰਹੇ ਹਨ। ਇਸ ਤੋਂ ਪਹਿਲਾਂ ਪੂਰੇ ਪੰਜਾਬ ਦੇ ਅੰਦਰ 25-30 ਪਿੰਡਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਦੇ ਵਿੱਚ ਨਾ ਰਹਿਣ ਦੇ ਮਤੇ ਪੈ ਚੁੱਕੇ ਹਨ ਅਤੇ ਹੁਣ ਬਠਿੰਡਾ ਜ਼ਿਲ੍ਹੇ ਦੇ ਪਿੰਡ ਆਪਣੇ ਗਹਿਰੀ ਦੇਵੀ ਨਗਰ ਵਿਖੇ ਵੀ ਪੂਰੀ ਪੰਚਾਇਤ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਮਤੇ ਪਾ ਦਿੱਤੇ ਗਏ ਅਤੇ ਉਹਨਾਂ ਕਿਹਾ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਅਗਰ ਕੋਈ ਵੀ ਵਿਅਕਤੀ ਇਹਨਾਂ ਨੂੰ ਰੱਖਦਾ ਹੈ ਤਾਂ ਇਹ ਉਸ ਵਿਅਕਤੀ ਦੀ ਜ਼ਿੰਮੇਵਾਰੀ ਹੋਵੇਗੀ ਤੇ ਉਸ ਨੂੰ ਲੈ ਕੇ ਪਹਿਲਾਂ ਜਿਹੜਾ ਹੈ ਉਸ ਦੀ ਆਪਣਾ ਪੁਲਿਸ ਤੋਂ ਵੈਰੀਫਿਕੇਸ਼ਨ ਹੈ ਜਿਹੜੀ ਉਹ ਲਾਜ਼ਮੀ ਕਰਵਾਈ ਜਾਵੇਗੀ। ਜਿਹੜੇ ਇਸ ਤੋਂ ਪਹਿਲਾਂ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਰਹਿ ਰਹੇ ਹਨ, ਉਹਨਾਂ ਨੂੰ ਵੀ ਥੋੜ੍ਹੇ ਦਿਨਾਂ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਇਸ ਪਿੰਡ ਦੇ ਵਿੱਚੋਂ ਬਾਹਰ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਗਹਿਰੀ ਦੇਵੀ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਇਕੱਠੇ ਹੋਏ ਅਤੇ ਕਿਸਾਨ ਜਥੇਬੰਦੀਆਂ ਅਤੇ ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਾ ਦਿੱਤਾ ਗਿਆ ਕਿ ਕੋਈ ਵੀ ਪ੍ਰਵਾਸੀ ਮਜ਼ਦੂਰ ਹੈ ਜਿਹੜਾ ਉਹਨਾਂ ਦੇ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ, ਨਾ ਹੀ ਉਸ ਦੀ ਵੋਟ ਬਣਾਈ ਜਾਵੇਗੀ ਤੇ ਨਾ ਹੀ ਉਸ ਨੂੰ ਪਿੰਡ ਦੇ ਵਿੱਚ ਰਹਿਣ ਦਿੱਤਾ ਜਾਵੇਗਾ। ਦੇਖ ਲਓ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਪਿੰਡ ਦਾ ਇੱਕ ਇਕੱਠ ਹੋਇਆ ਹੈ ਅਤੇ ਉਹ ਇਸ ਜਗ੍ਹਾ ਦੇ ਉੱਤੇ ਪੰਚਾਇਤ ਵੱਲੋਂ ਇੱਕ ਮਤਾ ਆਪਣਾ ਇਹਨਾਂ ਵੱਲੋਂ ਪਾਇਆ ਗਿਆ। ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਅਨਾਉਂਸਮੈਂਟ ਕੀਤੀ ਗਈ ਅਤੇ ਸਾਰੇ ਪਿੰਡ ਨੂੰ ਇਕੱਠਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਪੰਚਾਇਤ ਵੱਲੋਂ ਸਾਰੇ ਪਿੰਡ ਦੇ ਇਕੱਠ ਦੇ ਵਿੱਚ ਜਿਹੜਾ ਇਹ ਮਤਾ ਦੁਬਾਰਾ ਵੀ ਇਹਨਾਂ ਵੱਲੋਂ ਆਪਣਾ ਪਾਇਆ ਗਿਆ ਤੇ ਪਹਿਲਾਂ ਸਾਰੇ ਪਿੰਡ ਦੇ ਪਤਵੰਤਿਆਂ ਨੂੰ ਸੁਣਵਾਇਆ ਗਿਆ ਅਤੇ ਉਸ ਤੋਂ ਬਾਅਦ ਲੋਕਾਂ ਦੇ ਹੱਥ ਖੜ੍ਹੇ ਕਰਵਾ ਕੇ ਲੋਕਾਂ ਦੀ ਜਿਹੜੀ ਸਹਿਮਤੀ ਹੈ ਉਹ ਲਈ ਗਈ ਤੇ ਸਹਿਮਤੀ ਲੈਣ ਤੋਂ ਬਾਅਦ ਇਹ ਜਿਹੜਾ ਹੈ ਸਾਰਾ ਇਹਨਾਂ ਵੱਲੋਂ ਜਿਹੜਾ ਮਤਾ ਸੀ ਉਹ ਲੋਕਾਂ ਨੂੰ ਪੜ੍ਹ ਕੇ ਅਤੇ ਮੀਡੀਆ ਦੇ ਸਾਹਮਣੇ ਰੱਖਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਜੋ ਇਹਨਾਂ ਵੱਲੋਂ ਮਤਾ ਪਾਇਆ ਪਿੰਡ ਦਾ ਸਰਪੰਚ ਅਤੇ ਹੋਰ ਪਤਵੰਤੇ ਲੋਕ।
ਹਾਂਜੀ, ਅੱਜ ਮਿਤੀ 14/9/25 ਨੂੰ ਮਤਾ ਪਾਇਆ ਗਿਆ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਆਮ ਲੋਕਾਂ ਵੱਲੋਂ, ਕਿਸਾਨ ਯੂਨੀਅਨਾਂ ਵੱਲੋਂ। ਨੰਬਰ, ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚ ਆਪਣੇ ਘਰ ਲੈਣ ਅਤੇ ਜਗ੍ਹਾ ਲੈਣ ਦੀ ਕੋਈ ਇਜਾਜ਼ਤ ਨਹੀਂ ਹੋਵੇਗੀ। ਨੰਬਰ 2।
ਇੱਕ, ਪ੍ਰਵਾਸੀ ਮਜ਼ਦੂਰਾਂ ਦੀ ਵੋਟ ਅਤੇ ਆਧਾਰ ਕਾਰਡ ਪਿੰਡ ਵਿੱਚ ਨਹੀਂ ਬਣਾਇਆ ਜਾਵੇਗਾ। ਨੰਬਰ 3, ਜੋ ਵੀ ਪ੍ਰਵਾਸੀ ਮਜ਼ਦੂਰ ਕੰਮ ਲਈ ਆਵੇਗਾ, ਉਹਨਾਂ ਨੂੰ ਪਿੰਡ ਤੋਂ ਬਾਹਰ ਆਪਣੇ ਖੇਤਾਂ ਜਾਂ ਮੋਟਰ ਤੇ ਵਗੈਰਾ ਬਿਠਾ ਸਕਦੇ ਆ। ਨੰਬਰ 4, ਜੋ ਵੀ ਪ੍ਰਵਾਸੀ ਮਜ਼ਦੂਰ ਨੂੰ ਬੈਠਣ ਦੀ ਆਗਿਆ ਦੇਵੇਗਾ, ਉਹ ਕਿਸਾਨ ਖੁਦ ਉਹਨਾਂ ਦਾ ਜ਼ਿੰਮੇਦਾਰ ਹੋਵੇਗਾ। ਜੋ ਵੀ ਕਿਸਾਨ ਪ੍ਰਵਾਸੀ ਮਜ਼ਦੂਰ ਜੋ ਕਿ ਆਵੇਗਾ, ਉਹਨਾਂ ਮਜ਼ਦੂਰਾਂ ਨੂੰ ਪੁਲਿਸ ਵੈਰੀਫਿਕੇਸ਼ਨ ਕਰਵਾਉਣੀ ਪਏਗੀ। ਮਨਜ਼ੂਰ ਹੈ ਵੀ ਸਾਰਿਆਂ ਨੂੰ? ਹੱਥ ਖੜੇ ਕਰਕੇ ਦੱਸੋ ਵੀ ਸਾਰੇ ਪਾਸ ਹੈ। ਆਹ ਪੰਜ ਗੱਲਾਂ ਜਿਹਦੇ 'ਚ ਲਿਖੀਆਂ ਗਈਆਂ।
ਆ ਚੱਕ ਦੇ ਮੁੰਡੇ ਸਵਾਰ ਕੇ ਮੀਟਿੰਗ।
ਹਾਂ।
ਚੱਕ ਦੇ, ਚੱਕ ਦੇ।
ਨਾ ਤਾਂ ਨਹੀਂ, ਹੱਥ ਚੱਕ ਦਿਓ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ ਜੀ, ਬੀਕੇਯੂ ਏਕਤਾ ਸਿੱਧੂਪੁਰ ਦਾ ਬਲਾਕ ਪ੍ਰਧਾਨ ਹਾਂ ਬਠਿੰਡੇ ਦਾ। ਤੇ ਮੇਰੇ ਪਿੰਡ ਜਿਹੜੀ ਆਹ ਘਟਨਾ ਮੇਰੇ ਪਿੰਡ ਵੀ ਹੋਣ ਨੂੰ ਭਲਕੇ ਤਿਆਰ ਸੀ। ਜਿਹੜੇ ਮੇਰੇ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਕੁਛ ਰਹਿੰਦੇ ਨੇ, ਉਹਨਾਂ ਮਜ਼ਦੂਰਾਂ ਨੇ ਕੀ ਕਰਿਆ, ਸਾਡੇ ਇੱਕ ਇੱਥੇ ਬਜ਼ੁਰਗ ਆ ਕਾਕਾ ਸਿੰਘ, ਇੱਥੇ ਵਿੱਚ ਹੀ ਖੜੇ ਨੇ ਇਕੱਠ ਦੇ, ਉਹ ਆ ਰਿਹਾ ਸੀ ਗਲੀ ਦੇ ਵਿੱਚ ਤੇ ਉਹ ਜਿੱਥੇ ਰਹਿ ਰਹੇ ਨੇ ਉੱਥੋਂ ਹੀ ਤੋਂ ਬਾਹਰ ਵੀ ਦੀ ਟੱਪਣ ਲੱਗਿਆ, ਉਹਦੇ ਗਲ ਪੈ ਗਿਆ, ਹੱਥ ਨੇ ਪਊਆ ਲੱਗਿਆ ਸੀ। ਕਹਿੰਦਾ ਵੀ ਤੂੰ ਕੁੱਤੇ ਨੂੰ ਆਪਦੇ ਨੂੰ, ਕੁੱਤਾ ਆ ਗਿਆ ਮਗਰ ਕਤੂਰਾ, ਜਿਵੇਂ ਜੀਵਨ ਸਿੰਘ ਵਾਲੇ ਆਪਣੇ ਕੁੱਤੇ ਨੂੰ ਲੈ ਕੇ ਘਟਨਾ ਵਾਪਰੀ ਸੀ ਨਾ, ਉਵੇਂ ਹੀ ਕੋਈ ਸਾਡੇ ਪਿੰਡ ਵੀ ਵਾਪਰ ਜਾਣੀ ਸੀ। ਉਹਦੇ ਕਾਕਾ ਸਿੰਘ ਦੇ ਜਾ ਕੇ ਗਲ ਪੈ ਗਿਆ, ਕਹਿੰਦਾ ਤੂੰ ਇੱਕ ਤੇਰਾ ਕੁੱਤਾ ਮਗਰ ਕਿਵੇਂ ਆਇਆ, ਤੂੰ ਇਹਨੂੰ ਬੰਨ੍ਹ ਕੇ ਨਾ ਆਇਆ। ਉਹਦੇ ਨਾਲ ਚਲੋ ਤੂੰ ਤੂੰ ਮੈਂ ਮੈਂ ਹੋਈ, 5-7 ਦਿਨ ਪਹਿਲਾਂ ਦੀ ਗੱਲ ਆ। ਤੇ ਕੱਲ ਆ ਆਪਣੇ ਮੋਬਾਈਲ ਦੇ ਉੱਤੇ ਜਿਹੜਾ ਹੁਸ਼ਿਆਰਪੁਰ ਵਾਲਾ ਇਹ ਮਸਲਾ ਦੇਖ ਕੇ ਤੇ ਸ਼ਾਮ ਨੂੰ ਪੈਗ ਲਾ ਕੇ ਤੇ ਪ੍ਰਵਾਸੀ ਜਿਹੜਾ ਮਜ਼ਦੂਰ ਆ, ਉਹ ਗਾਲੀ ਗਲੋਚ ਕਰਦਾ ਸੀ, ਜਾਣੀ ਕਿ ਜਥੇਬੰਦੀਆਂ ਨੂੰ, ਯੂਨੀਅਨਾਂ ਨੂੰ ਤੇ ਨਗਰ ਦੀਆਂ ਜਿਵੇਂ ਪੰਚਾਇਤਾਂ ਉਹਨਾਂ ਨੂੰ, ਇਹ ਪੰਜਾਬੀ ਐਂ ਕਰੀ ਜਾਂਦੇ ਨੇ, ਉਹ ਕਰੀ ਜਾਂਦੇ ਨੇ। ਇਹ ਪੁੱਠਾ ਸਿੱਧਾ ਬੋਲਿਆ। ਉਹ ਜਦੋਂ ਸਾਡੇ ਧਿਆਨ ਦੇ ਵਿੱਚ ਗੱਲ ਆਈ, ਪਰ ਸਰਪੰਚ ਸਾਹਿਬ ਕੋਲ ਗੱਲ ਕਰੀ, ਸਰਪੰਚ ਸਾਹਿਬ ਦਾ ਚਲੋ ਅਸੀਂ ਧੰਨਵਾਦ ਕਰਦੇ ਹਾਂ, ਸਰਪੰਚ ਸਾਹਿਬ ਦੇ ਨਾਲ ਸਾਰਾ ਨਗਰ ਖੜਾ, ਨਗਰ ਜੁੜਿਆ। ਨਗਰ ਨੇ ਕਿਹਾ ਵੀ ਆਪਾਂ ਵੀ ਇਹਨਾਂ ਦਾ ਜੇ ਕੱਲ ਨੂੰ ਕੋਈ ਘਟਨਾ ਵਾਪਰ ਜਾਂਦੀ ਆ, ਫਿਰ ਆਪਾਂ ਉੱਥੇ ਇਨਸਾਫ ਲੈਣ ਵਾਸਤੇ ਬਹਿੰਦੇ ਹਾਂ, ਰੋਡਾਂ ਤੇ ਬਹਿੰਦੇ ਹਾਂ, ਸੜਕਾਂ ਤੇ ਬਹਿੰਦੇ ਹਾਂ, ਆਪਾਂ ਪਹਿਲਾਂ ਹੀ ਕਿਉਂ ਨਾ ਇਹਨਾਂ ਦਾ ਇੰਤਜ਼ਾਮ ਕਰੀਏ। ਤੇ ਦੂਸਰੀ ਗੱਲ ਆ ਗਈ, ਦੇਖੋ ਜੀ, ਜੇ ਹੁਣ ਇਹ ਆ ਜਾਂਦੇ ਨਾ, ਭਗਵੰਤ ਮਾਨ ਸਰਕਾਰ ਤਾਂ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਇੱਥੇ ਕੰਮਕਾਰ ਕਰਨ ਵਾਸਤੇ ਪੀਆਰ ਲੈ ਕੇ ਆਇਆ ਕਰਨਗੇ, ਤੇ ਇਹਨਾਂ ਨੂੰ ਕੋਈ ਪੁੱਛ ਪੜਤਾਲ ਹੀ ਨਹੀਂ ਹੁੰਦੀ। ਮੇਰੇ ਪਿੰਡ ਦੇ ਵਿੱਚ ਇੱਥੇ ਤੁਰੇ ਫਿਰਦੇ ਨੇ ਜਿਹੜੇ ਆ ਕੇ ਪ੍ਰਵਾਸੀ, ਅਸੀਂ ਕਿਸੇ ਨੂੰ ਜਾਣਦੇ ਨਹੀਂ, ਕਿਸੇ ਕੁੜੀ ਨੂੰ ਨਹੀਂ ਜਾਣਦੇ, ਬੁੜੀ ਨੂੰ ਨਹੀਂ ਜਾਣਦੇ। ਚਾਰ ਜਨਾਨੀਆਂ ਇੱਧਰੋਂ ਲੈ ਆਉਂਦੇ, ਦੋ ਜਨਾਨੀਆਂ ਇੱਧਰ, ਦੋ ਦੋ ਬਾਹਾਂ 'ਚ ਬਾਹਾਂ ਪਾ ਕੇ ਤੁਰੇ ਫਿਰਦੇ ਨੇ। ਬਹੁਤ ਮਾੜੀ ਗੱਲ ਆ, ਸਾਡੀਆਂ ਧੀਆਂ ਭੈਣਾਂ ਬਹੁਤ ਜ਼ਿਆਦਾ ਦੁਖੀ ਸੀ ਇਹਨਾਂ ਪ੍ਰਵਾਸੀਆਂ ਤੋਂ। ਤੇ ਫੇਰ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਤੂੰ ਤਾਂ ਕਹਿੰਦਾ ਸੈਂ ਵੀ ਇੱਥੇ ਆ ਪੀਆਰ ਲੈ ਕੇ ਆਇਆ ਕਰਨਗੇ, ਤੇ ਪੀਆਰ ਦੀ ਗੱਲ ਦੂਰ ਹੈ, ਕਿਸਾਨ ਆ ਜਿਹੜਾ, ਕਿਸਾਨ ਤਾਂ ਦੇਖੋ ਹਰਿਆਣੇ 'ਚ, ਰਾਜਸਥਾਨ ਦੇ ਵਿੱਚ ਕਿਤੇ ਪੈਲੀ ਖਰੀਦ ਨਹੀਂ ਸਕਦਾ, ਤੇ ਇਹਨਾਂ ਦੀ ਕੋਈ ਪੁੱਛ ਪੜਤਾਲ ਹੀ ਨਹੀਂ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਇਹ ਆ ਕੇ ਧੜਾ ਧੜ ਆਈ ਜਾਂਦੇ ਨੇ, ਇੱਧਰੋਂ ਟ੍ਰੇਨ ਭਰ ਕੇ ਆ ਗਈ, ਇੱਧਰੋਂ ਆ ਗਈ ਜੀ, ਆ ਕੇ ਕੋਈ ਪੁੱਛਣ ਦੱਸਣ ਵਾਲਾ ਨਹੀਂ। ਸਾਡੇ ਜਿਹੜੇ ਕਿਸਾਨ ਉਹ ਵੀ ਇੰਨੇ ਭੋਲੇ ਨਾ, ਜੋ ਕਿ ਉਹਨਾਂ ਦਾ ਫਰਜ਼ ਬਣਦਾ, ਜਿਹੜੇ ਕਿਸਾਨ ਅੱਜ ਅਸੀਂ ਮਤੇ ਦੇ ਵਿੱਚ ਵੀ ਲਿਖਿਆ ਸਾਡੇ ਸਰਪੰਚ ਸਾਹਿਬ ਨੇ।
ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਤੋਂ ਆਇਡੈਂਟੀਫਾਈ ਕਰਾਏ ਤੋਂ ਬਾਅਦ ਜਾਂ ਜੇ ਕੋਈ ਕਿਸਾਨ ਲੈ ਕੇ ਆਊਗਾ ਭਈਏ ਨੂੰ ਆਪਦੇ, ਮੰਨ ਲਓ ਕੋਈ ਪਸ਼ੂਆਂ ਤੇ ਰੱਖਣਾ ਚਾਹੁੰਦਾ ਕੋਈ ਆਪਦੇ ਘਰੇ, ਜ਼ਿੰਮੇਵਾਰ ਆਪ ਤਾਂ ਹੈਗੀ ਹੈਗਾ, ਪਰ ਉਹਨਾਂ ਨੂੰ ਅਸੀਂ ਇਹ ਸੁਝਾਅ ਦਿੰਦੇ ਹਾਂ ਵੀ ਆਇਡੈਂਟੀਫਾਈ ਕਰਾਓ। ਉਹ ਜਾ ਕੇ ਉੱਥੇ ਉਹਦਾ ਆਧਾਰ ਕਾਰਡ ਵਗੈਰਾ ਜਿੱਥੋਂ ਦਾ ਉਹ ਹੈਗਾ, ਉੱਥੋਂ ਆਧਾਰ ਕਾਰਡ ਵਗੈਰਾ ਲੈ ਕੇ ਉੱਥੇ ਆਪਣੇ ਪ੍ਰਸ਼ਾਸਨ ਜਿਹੜਾ ਬੈਠਾ ਪੁਲਿਸ ਪ੍ਰਸ਼ਾਸਨ, ਉਹਦੇ ਕੋਲ ਜਾ ਕੇ ਆਇਡੈਂਟੀਫਾਈ ਕਰਾ ਕੇ ਫੇਰ ਰੱਖਣਾ ਚਾਹੀਦਾ।
ਪਹਿਲਾਂ ਜਿਹੜੇ ਰਹਿੰਦੇ ਫਿਰ ਉਹਨਾਂ ਦਾ ਹੀ ਕਰੋ।
ਉਹਨਾਂ ਦਾ ਦੇਖੋ ਜੀ, ਇਹ ਗੱਲ ਆ ਵੀ ਅਸੀਂ ਉਹਨਾਂ ਨੂੰ ਕੱਢਾਂਗੇ, ਕਿਸੇ ਨੂੰ ਨਹੀਂ ਰਹਿਣ ਦਿੰਦੇ ਪਿੰਡ ਦੇ ਵਿੱਚ।
ਬਸ ਗੱਲ ਹੀ ਖਤਮ।
ਗੱਲ ਨਿਬੜਦੀ ਇਹ ਆ ਵੀ ਅਸੀਂ ਕਿਸੇ ਨੂੰ ਰਹਿਣ ਦਿੰਦੇ, ਜੇ ਕੋਈ ਪੁਰਾਣਾ ਬੈਠਾ, ਉਹ ਬੈਠੇ ਨਹੀਂ ਨਾ ਪੁਰਾਣੇ, ਉਹ ਬੈਠੇ ਨੂੰ, ਉਹ ਕਿਸੇ ਅਣਸੁਖਾਵੀਂ ਘਟਨਾ ਨੂੰ ਕਿਸੇ ਨੂੰ ਇਲਜ਼ਾਮ ਦੇ ਕੇ ਇੱਥੋਂ ਚਲੇ ਗਏ, ਅਸੀਂ ਕਿੱਥੋਂ ਫੜਾਂਗੇ ਉਹਨੂੰ, ਕਿੱਥੋਂ ਭਾਲਾਂਗੇ? ਫਿਰ ਅਸੀਂ ਮੁੜ ਕੇ ਬਾਅਦ ਵਿੱਚ ਗੱਲ ਤਾਂ ਉੱਥੇ ਹੀ ਫੇਰ ਆ ਗਈ ਨਾ, ਫਿਰ ਮੁੜ ਕੇ ਮਗਰ ਤੁਰੇ ਫਿਰਾਂਗੇ ਇਹਨਾਂ ਦੇ ਭਾਲਦੇ ਲੱਭਦੇ ਇਹਨਾਂ ਨੂੰ। ਤੇ ਅਸੀਂ ਕਿਸੇ ਨੂੰ ਨਹੀਂ ਰਹਿਣ ਦਿੰਦੇ, ਅਸੀਂ ਇਹਨਾਂ ਨੂੰ ਟਾਈਮ ਦਿੰਦੇ ਆ। ਬਾਕੀ ਹੁਣ ਸਾਰਾ ਨਗਰ ਖੜਾ, ਨਗਰ ਤੋਂ ਟਾਈਮ ਲੈ ਕੇ ਟਾਈਮ ਦਿੰਦੇ ਆ 10 ਦਿਨਾਂ ਦਾ, 5 ਦਿਨਾਂ ਦਾ, ਇਹਨਾਂ ਨੂੰ ਟਾਈਮ ਦੇ ਕੇ ਇਹਨਾਂ ਨੂੰ ਕਹਾਂਗੇ ਭਾਈ ਆਪਦਾ ਰਸਤਾ ਰਗੜੋ ਤੇ ਆਪਦੇ ਦੇਸ਼ ਜਾਓ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਜਗਸੀਤ ਸਿੰਘ।
ਕਿਹੜਾ ਪਿੰਡ ਹੈ?
ਗਹਿਰੀ ਭਾਗੀ।
ਕੀ ਮਾਮਲਾ ਅੱਜ ਇੱਕ ਮਤਾ?
ਮਾਮਲਾ ਤੁਹਾਨੂੰ ਪਤਾ ਹੀ ਹੁਸ਼ਿਆਰਪੁਰ ਕਿੱਥੇ ਹੋਇਆ ਜੀ ਉਹ ਮਾਮਲਾ ਬੱਚੇ ਦਾ। ਉਦੋਂ ਪਹਿਲਾਂ ਵੀ ਪੰਜ ਚਾਰ ਮਾਮਲੇ ਹੋਏ ਜੀ ਉਹ। ਫਿਰ ਇੱਕ ਹੋਰ ਵੀ ਕਿਤੇ ਸੀਗਾ, ਉਹਨਾਂ ਬੰਨ੍ਹਾਂ ਵਾਲੇ ਜਿਹੜੀਆਂ ਰੂੜੀਆਂ ਲਾਈਆਂ ਸੀਗੀਆਂ, ਉੱਥੇ ਬੰਦੇ ਭਜਾਏ ਉਹਨਾਂ ਨੇ। ਆਹ ਤਾਂ ਮਾਮਲਾ ਬਹੁਤ ਮਾੜਾ ਜੀ, ਬਹੁਤ ਘਟੀਆ ਕੰਮ ਕਰਿਆ ਉਹਨਾਂ ਨੇ।
ਕੀ ਹਾਲਾਤ ਜੇ ਆਪਾਂ ਦੇਖੀਏ ਲਗਾਤਾਰ ਇਸ ਤਰ੍ਹਾਂ ਦੇ ਹਾਲਾਤ ਹੋ
ਹਾਲਾਤ ਜਦੋਂ ਜ਼ਿਆਦਾ ਨੂੰ ਜਨਸੰਖਿਆ ਵਧੀ ਜਾਂਦੀ ਜੀ, ਉਹ ਉਹਨਾਂ ਇਕਜੁੱਟ ਹੋ ਜਾਂਦੇ ਨਾ, ਫਿਰ ਇਕੱਠੇ ਉੱਥੋਂ ਦਾ ਸਰਪੰਚ ਵੀ ਕਹਿੰਦੇ ਵੀ ਇਹੀ ਭਈਆ ਕਹਿੰਦੇ ਉੱਥੋਂ ਦਾ, ਉਹ ਬਹੁਤ ਜਨਸੰਖਿਆ ਉਹਨਾਂ ਦੀ।
ਲੱਗਦਾ ਨਹੀਂ ਵੀ ਜਿਹੜਾ ਇਸ ਤਰ੍ਹਾਂ ਦੇ ਵੀ ਆਪਾਂ ਹਰ ਇੱਕ ਪਿੰਡ ਦੇ ਵਿੱਚ ਮਤੇ ਪਾਉਣੇ ਚਾਹੀਦੇ?
ਮਤੇ ਤਾਂ ਪੈਣੇ ਚਾਹੀਦੇ ਜੀ, ਹੁਣ ਤਾਂ ਪੈ ਗਏ ਨੇ, ਉੱਥੇ ਤਾਂ 25 ਪਿੰਡਾਂ ਦੇ ਪੈ ਗਏ ਜੀ।
ਹੁਣ ਤੁਹਾਡੇ ਪਿੰਡ ਲੋ ਤੁਹਾਡੇ ਬਲਾਕ ਕਿਸ ਤਰ੍ਹਾਂ ਮਤਾ ਪਿਆ?
ਪਾਇਆ ਗਿਆ ਜੀ, ਸਰਪੰਚ ਸਾਹਿਬ ਨੇ ਦੱਸ ਹੀ ਦਿੱਤਾ ਸਾਰਾ ਕੁਛ।
ਜਿਹੜੇ ਆਪ ਇਸ ਤੋਂ ਪਹਿਲਾਂ ਰਹਿੰਦੇ ਨੇ ਫਿਰ ਉਹਨਾਂ ਦੇ ਕਰੋ।
ਹਾਂਜੀ।
ਜਿਹੜੇ ਇਸ ਤੋਂ ਪਹਿਲਾਂ ਰਹਿੰਦੇ ਨੇ ਉਹਨਾਂ ਦੇ ਕਰੋ।
ਰਹਿੰਦੇ ਜਿਹੜਾ ਪੱਕਾ ਕਹਿੰਦੇ ਨੇ ਵੀ ਇੱਕ ਹੈਗਾ ਜੀ ਪਰਿਵਾਰ ਕਾਫੀ ਟਾਈਮ ਤੋਂ ਆ, ਤੇ ਦੂਜਿਆਂ ਨੂੰ ਅਸੀਂ ਦੇਖਾਂਗੇ ਹਿਸਾਬ ਕਿਤਾਬ, ਉਹਨਾਂ ਦੀ ਵੋਟ ਬਣੀ ਆ, ਫਿਰ ਪੰਚਾਇਤ ਇਕੱਠੀ ਕਰਕੇ ਪਿੰਡ ਦੇ ਬੰਦੇ ਆਮ ਲਿਆ ਕੇ ਡੀਸੀ ਸਾਹਿਬ ਨੂੰ ਮਿਲਾਂਗੇ, ਇਹਨਾਂ ਦਾ ਇੰਤਜ਼ਾਮ ਕਰੋ ਕੋਈ।
ਨਹੀਂ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਬਲਜੀਤ ਸਿੰਘ, ਸਰਪੰਚ ਮੌਜੂਦਾ ਗਹਿਰੀ ਭਾਗੀ। ਅਸੀਂ ਜੀ ਮਤਾ ਪਾਇਆ ਹੋਇਆ ਹੈ ਪ੍ਰਵਾਸੀ ਮਜ਼ਦੂਰਾਂ ਵਾਸਤੇ। ਜੋ ਵੀ ਹਾਲਾਤ ਪਿੰਡ ਪੰਜਾਬ ਦੇ ਵਿੱਚ ਹੋ ਰਹੇ ਨੇ, ਥੋੜੇ ਦਿਨ ਹੋ ਗਏ ਬੱਚਾ ਮਾਰਤਾ, ਇਹਦਾ ਡਰ ਦੇ ਮਾਰੇ ਅਸੀਂ ਪਹਿਲਾਂ ਹੀ ਇਹ ਮਤਾ ਪਾਇਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚ ਅਸੀਂ ਨਹੀਂ ਰਹਿਣ ਦੇਵਾਂਗੇ। ਜੇ ਅਸੀਂ ਉਹ ਰਹਿਣਗੇ ਤਾਂ ਕੋਈ ਆਪਦੀ ਮੋਟਰ ਤੇ ਰਹੂਗਾ, ਉਹ ਵੀ ਜਿਹੜਾ ਲੈ ਕੇ ਆਊ ਕਿਸਾਨ ਉਹਦਾ ਜ਼ਿੰਮੇਦਾਰ ਹੋਊਗਾ, ਉਹ ਵੈਰੀਫਿਕੇਸ਼ਨ ਕਰਾਊਗਾ, ਜਿਹੜੀ ਕੋਈ ਕਰੂ ਉਹ ਆਪ ਕਰਾਊਗਾ ਖੁਦ। ਇਹਦੇ ਵੱਲੋਂ ਅਸੀਂ ਪਾਏ ਪਿੰਡ ਦੇ ਵਿੱਚ ਨਾ ਕੋਈ ਵੋਟ, ਨਾ ਆਧਾਰ ਕਾਰਡ, ਨਾ ਉਹਨਾਂ ਨੂੰ ਕੋਈ ਪੱਕੀ ਜਗ੍ਹਾ ਲੈਣ ਦਾ ਕੋਈ ਇਜਾਜ਼ਤ ਨਹੀਂ ਉਹ।
ਹੋਰ ਕਿਸ ਤਰ੍ਹਾਂ ਦੀ ਹੈ ਜੇ ਆਪਾਂ ਗੱਲ ਕਰੀਏ ਹੋਰ ਵੀ ਜੇ ਆਖਰੀ ਮਤ ਪਾਓ?
ਮਤੇ ਬਸ ਇਹੀ ਹੈ ਜੀ, ਇਹਨੇ ਭਈਆਂ ਦਾ ਲਾਇਆ ਸੀ, ਜਿਹੜੇ ਹੈਗੇ ਆ ਪ੍ਰਵਾਸੀ, ਇਹਨਾਂ ਤੋਂ ਡਰ ਲੱਗਦਾ ਵੀ ਸਾਡੇ ਪਿੰਡ ਦੇ ਵਿੱਚ ਇਹਨਾਂ ਨੂੰ ਪੱਕੇ ਵਸਨੀਕ ਨਹੀਂ ਬਣਾ ਸਕਦੇ।
ਜਿਹੜੇ ਪਹਿਲਾਂ ਰਹਿੰਦੇ ਆ ਉਹਨਾਂ ਦਾ ਕੀ ਹੈ?
ਉਹ ਜੇ ਰਹਿੰਦੇ ਸੀ ਉਹ ਜਾਣਗੇ ਜੀ ਪਿੰਡ ਤੋਂ, ਕੱਢਾਂਗੇ।
ਪਿੰਡ ਦੇ ਕੱਢਣਗੇ ਜਿਹੜੇ?
ਹਾਂਜੀ ਹਾਂਜੀ, ਪੱਕਾ।
ਵੋਟਾਂ ਬਣੀਆਂ?
ਨਾ, ਵੋਟ ਕੋਈ ਇੱਕ ਅੱਧੇ ਦੀ ਬਣੀ ਹੈ, ਕੋਈ ਸਾਰਿਆਂ ਦੀ ਨਹੀਂ ਬਣੀ। ਇਹ ਊਂ ਰਹਿੰਦੇ ਆ, ਕੁਛ ਦੀਆਂ ਹੈਗੀਆਂ ਵੀ ਹੈ ਜੋ ਪੁਰਾਣੇ ਰਹਿੰਦੇ ਆ, ਜਿਹੜੇ ਮਤਲਬ ਕਿ ਨਵੇਂ ਆ ਹੁਣ ਆਉਂਦੇ ਆ, ਜਿਵੇਂ ਦੋ ਆ ਗਏ, 6 ਮਹੀਨੇ ਇੱਧਰ ਲਾ ਗਏ, 2 ਮਹੀਨੇ ਉੱਧਰ ਲਾਏ, ਉਹ ਉਹਨਾਂ ਦੀ ਕੋਈ ਵੋਟ ਨਹੀਂ।
ਜਿਹਦੇ ਵੋਟਾਂ ਬਣੀਆਂ ਫਿਰ ਉਹਨਾਂ ਦਾ
ਉਹਨਾਂ ਦਾ ਵੀ ਯਾਰ।
ਪੰਚਾਇਤ ਸਾਹਿਬ ਨੂੰ ਮਿਲਾਂਗੇ ਜੀ।
ਉਹਨਾਂ ਨੂੰ ਸਾਰਾ ਕੁਝ ਮਿਲ ਕੇ ਸਾਰਾ ਕੁਝ ਉਹਨੂੰ ਕਰਾ, ਉਹਨਾਂ ਨੂੰ ਪੁੱਛਿਆ ਜਿਹੜਾ ਕੋਈ 15-20 ਸਾਲ ਦਾ ਰਹਿੰਦਾ ਹੈ, ਸਾਡੇ ਇੱਕ ਘਰ ਹੈਗਾ ਜਿਹੜਾ ਮੈਨੂੰ ਲੱਗਦਾ 15-20 ਸਾਲ ਤੋਂ ਰਹਿੰਦਾ ਹੈ। ਹੋਰ ਦੂਜੇ ਜਿਹੜਾ ਕੋਈ ਸਾਡੇ ਨਵੇਂ ਉਹਨਾਂ ਕੋਈ ਉਹ ਨਹੀਂ, ਇੱਕੋ ਘਰ ਹੀ ਹੈਗਾ ਜਿਹੜਾ ਉਹਦਾ ਪਿਓ ਵੀ ਇੱਥੇ ਸੀਗਾ, ਉਹਦੇ ਬੱਚੇ ਵੀ ਇੱਥੇ ਹੈ, ਤੀਜੀ ਪੀੜ੍ਹੀ ਜਾਣੀ ਕਿ ਮੰਨ ਕੇ ਚੱਲੋ ਉਹਨੇ ਸਾਡੇ ਇੱਥੇ ਹੈਗੀ ਹੈ।